ਅੱਜ ਪਹਿਲੀ ਪਾਸ਼ਾਹੀ ਸ੍ਰੀ ਗੁਰੂ ਨਾਨਕ ਸਾਹਿਬ ਦਾ 555ਵਾਂ ਗੁਰਪੁਰਬ ਮਨਾਇਆ ਜਾ ਰਿਹਾ ਹੈ ਪੂਰੀ ਦੁਨੀਆ ਵਿੱਚ ਮੈਂ ਸਾਰੀ ਦੁਨੀਆ ਦੇ ਵਿੱਚ ਵਸਤੇ ਸਰਬੱਤ ਦਾ ਪਲਾ ਮੰਗਣ ਵਾਲੀ ਬਾਣੀ ਦੇ ਉਪਾਸ਼ਕਾਂ ਨੂੰ ਬਹੁਤ-ਬਹੁਤ ਵਧਾਈ ਦਿਨਾਂ ਗੁਰੂ ਸਾਹਿਬ ਨੇ ਮਾਨਵਤਾ ਦਾ ਸਨੇਹਾ ਦਿੱਤਾ ਉਹ ਸਾਬ ਨੇ ਲੱਖਾਂ ਕਿਲੋਮੀਟਰ ਪੈਦਲ ਚੱਲ ਕੇ ਕਿਰਤ ਕਰੋਗਾ ਨਾਮ ਜਪੋਦਾ ਵੰਡ ਸਕੋਦਾ ਹੱਕ ਦਿੱਤਾ ਮਲਕ ਪਾ ਕੋ ਭਾਈ ਲੱਲੂ ਦੀਆਂ ਰੋਟੀਆਂ ਚੋਂ ਫਰਕ ਦੱਸਿਆ ਕਿ ਕਿਹੜੀ ਹਰਾਮ ਦੀ ਹੈ ਕਿਹੜੀ ਹਲਾਲ ਦੀ ਹੈ ਕਿਹੜੀ ਸੱਚ ਦੀ ਕਮਾਈ ਦੀ ਹੈ ਅੱਜ ਸਾਡੇ ਲਈ ਬਹੁਤ ਵੱਡਾ ਦਿਨ ਹੈ ਮੈਂ ਅੰਮ੍ਰਿਤਸਰ ਸਾਹਿਬ ਚ ਆਇਆ ਹੋਇਆ ਸੀ ਤੇ ਮੈਂ ਅੱਜ ਇੱਥੇ ਦਰبار صاحب ਜੀ ਸ਼ਿਮਿੰਤਾ ਸ਼ਹੀਦ ਦਰਬਾਰ ਸਾਹਿਬ 39 ਤੇ ਅੱਜ ਦਰਬਾਰ ਸਾਹਿਬ ਜੀ ਵਿੱਚ ਵੀ ਬਹੁਤ ਭਾਰੀ ਗਿਣਤੀ ਚ ਜਿਹੜੇ ਦੇਸ਼ਾਂ ਦੇਸ਼ਾਂ ਤੋਂ ਸੰਗਤ ਆਉਗੀ ਮੈਂ ਇਤਨਾ ਨਹੀਂ ਚਾਹੁੰਦਾ ਸੀਗਾ ਕਿ ਜੇ ਮੈਂ ਜਾਵਾਂ ਤੇ ਸਾਹਿਬ ਅੱਛਾ ਕੀ ਹੋ ਸੈਤਾਨ ਦਾ ਹੋਊਗਾ ਤੇ ਸੰਤਾਨ ਨੂੰ ਮੱਥਾ ਟੇਕਣ ਲੋਕ ਕੋਈ ਦਰਬਾਰ ਅਸਿਕ ਆਉਂਦੇ ਰਹੇ ਸੋ ਬਹੁਤ ਬਹੁਤ ਮੁਬਾਰਕਾਂ ਔਰ ਗੁਰੂ ਸਾਹਿਬ ਨੇ ਉਹ ਸਦੀਆਂ ਪਹਿਲਾਂ ਲਿਖਤਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਨਾਤਾ ਪਵਨ ਨੂੰ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਤਾ ਦਰਜਾ ਤੇ ਇਹ ਤਿੰਨੋਂ ਦਰਜੇ ਕਾਇਮ ਰੱਖਣਾ ਸਾਡਾ ਫਰਜ਼ ਬਣਦਾ ਸੋ ਪ੍ਰਮਾਤਮਾ ਸਾਨੂੰ ਸਮਤ ਬਖਸ਼ੇ ਬਲ ਬੁੱਧੀ ਬਖਸ਼ੇ ਕਿਸੀ ਉਹਨਾਂ ਦੀਆਂ ਜਿਹੜੀਆਂ ਲਿਖੀਆਂ ਹੋਈਆਂ ਨੰਨੀਆ ਦਿੱਤੀਆਂ ਉਹ ਇਆ ਪ੍ਰੇਰਨਾ ਵਾਂਦੇ ਚੱਲ ਸਕਦਾ। ਮਾਨ ਸਾਹਿਬ ਹਰਿਆਣੇ ਦੀ ਜ਼ਮੀਨ ਦੇ ਜਿਹੜਾ ਮਸਲਾ ਵਾ ਇਹ ਰਾਜਨੀਤਿਕ ਗੱਲ ਐ ਮੈਂ ਅੱਜ ਦੇ ਦਿਨ ਕੋਈ ਰਾਜਨੀਤਿਕ ਗੱਲ ਨਹੀਂ ਕਰੂੰਗਾ। ਅੱਜ ਵੱਡਾ ਦਿਹਾੜਾ। ਅੱਜ ਗੁਰੂ ਸਾਹਿਬ ਦਾ ਦਿਨ ਐ ਤੇ ਅੱਜ ਅੱਜ ਲਈ ਮੈਂ ਇਹੀ ਕਹੂੰਗਾ ਕਿ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਗੁਰਨਾਨਕ ਸਾਹਿਬ ਦੀ ਫੋਟੋ ਹਰ ਘਰ ਚ ਲੱਗੀ ਐ। ਲੇਕਿਨ ਹਰਨਕ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹ ਹਰ ਘਰ ਚ ਨਹੀਂ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਤੋਂ ਦ जग ਚਾਨਣ ਹੋਇਆ ਸੋ ਅੱਜ ਚਾਨਣ ਹੋਵੇ ਹਰ ਘਰ 'ਚ ਤੇ ਹਰ ਘਰ ਦਾ ਚੁੱਲ੍ਹਾ ਬਲੇ ਮੈਂ ਹੀ ਬੇਨਤੀ ਕਰੂੰਗਾ ਬਾਕੀ ਕਦੇ ਰਾਜਨੀਤੀ ਵਾਲੇ ਸਵਾਲ ਕਦੇ ਫੇਰ ਕਰਾਂ ਧੰਨਵਾਦ ਧੰਨਵਾਦ ਅੱਜ ਪਹਿਲੀ ਪਾਸ਼ਾਹੀ ਸ੍ਰੀ ਗੁਰੂ ਨਾਨਕ ਸਾਹਿਬ ਦਾ 555ਵਾਂ ਗੁਰਪੁਰਬ ਮਨਾਇਆ ਜਾ ਰਿਹਾ ਹੈ ਪੂਰੀ ਦੁਨੀਆ ਵਿੱਚ ਮੈਂ ਸਾਰੀ ਦੁਨੀਆ ਦੇ ਵਿੱਚ ਵਾਸਤੇ ਸਰਬੱਤ ਦਾ ਪਲਾ ਮੰਗਣ ਵਾਲੀ ਬਾਣੀ ਦੇ ਉਪਾਸ਼ਕਾਂ ਨੂੰ ਬਹੁਤ-ਬਹੁਤ ਵਧਾਈ ਦਿਨਾਂ ਗੁਰੂ ਸਾਹਿਬ ਨੇ ਮਾਨਵਤਾ ਦਾ ਸਨੇਹਾ ਦਿੱਤਾ ਗੁਰੂ ਸਾਹਿਬ ਨੇ ਲੱਖਾਂ ਕਿਲੋਮੀਟਰ ਪੈਦਲ ਚੱਲ ਕੇ ਕੀਰਤ ਕਰੋ ਦਾ ਨਾਮ ਜਪੋ ਦਾ ਵੰਡ ਛਕੋ ਦਾ ਹੁਕਮ ਦਿੱਤਾ ਮਲਕਪਾਗੋ ਬਾਈ ਲਾ ਲਉਂਦੀਆਂ ਰੋਟੀਆਂ 'ਚੋਂ ਫਰਕ ਦੱਸਿਆ ਕਿ ਕਿਹੜੀ ਹਰਾਮ ਦੀ ਹੈ ਕਿਹੜੀ ਹਲਾਲ ਦੀ ਹੈ ਕਿਹੜੀ ਸੱਚ ਦੀ ਕਮਾਈ ਦੀ ਹੈ ਸਵਾਦ ਸਾਡੇ ਲਈ ਬਹੁਤ ਵੱਡਾ ਦਿਨ ਹੈ ਮੈਂ ਅੰਮ੍ਰਿਤਸਰ ਸਾਹਿਬ ਚ ਆਇਆ ਹੋਇਆ ਸੀਗਾ ਤੇ ਮੈਂ ਅੱਜ ਇੱਥੇ ਗੁਰਦੁਆਰਾ ਸਾਹਿਬ ਜਿਨਤਾ ਸ਼ਹੀਦ ਗੁਰਦੁਆਰਾ ਸਾਹਿਬ ਨੂੰ ਧਰਤੀ ਕਣਾ ਹੈ ਤੇ ਅੱਜ ਦਰਬਾਰ ਸਾਹਿਬ ਵਿੱਚ ਵੀ ਬਹੁਤ ਭਾਰੀ ਗਿਣਤੀ ਚ ਜਿਹੜੇ ਦੇਸ਼ਾਂ ਦੇਸ਼ਾਂ ਤੋਂ ਸੰਬਧਾਉਗੇ ਮੈਂ ਇਤਨਾ ਨਹੀਂ ਚਾਹੁੰਦਾ ਸੀਗਾ ਕਿ ਜੇ ਮੈਂ ਜਾਵਾਂ ਤੇ ਹਾਨ ਸਾਹਿਬ ਅਜੇ ਉਹ ਕਿਉਂ ਸੈਦਨ ਦਾ ਹੋਊਗੀ ਕਿ ਸੰਤਾਂ ਨੂੰ ਮੱਥਾ ਟੇਕਣ ਲੋਕ ਕੋਕੁੰਦਾ ਦਰਬਾਰ ਇਸ ਦਾ ਆਉਂਦੇ ਰਹੇ ਸੋ ਬਹੁਤ-ਬਹੁਤ ਮੁਬਾਰਕਾਂ ਔਰ ਗੁਰੂ ਸਾਹਿਬ ਨੇ ਬਹੁਤ ਸਦੀਆਂ ਪਹਿਲਾਂ ਲਿਖਤਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਤਤ ਮਾਤਾ ਪਵਨ ਨੂੰ ਹਵਾਨੂ ਪੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਤਾ ਦਰਜਾ ਤੇ ਇਹਨਾਂ ਤਰਜੇ ਕਾਇਮ ਰੱਖਣਾ ਸਾਡਾ ਫਰਜ਼ ਬਣਦਾ ਸੋ ਪ੍ਰਮਾਤਮਾ ਸਾਨੂੰ ਸਮੱਤ ਬਖਸ਼ੇ ਬਲ ਬੁੱਧੀ ਬਖਸ਼ੇ ਕਿਸੀ ਉਹਨਾਂ ਦੀਆਂ ਜਿਹੜੀਆਂ ਲਿਖੀਆਂ ਹੋਈਆਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਪ੍ਰੇਰਨਾਵਾਂ ਦੇ ਚੱਲ ਸਕੀਏ ਮਾਨਸਾਪ ਹਰਿਆਣੇ ਨੂੰ ਜ਼ਮੀਨ ਦੇ ਜਿਹੜਾ ਮਸਲਾ ਵਾ ਇਹ ਰਾਜਨੀਤਿਕ ਗੱਲ ਹੈ ਮੈਂ ਅੱਜ ਦੇ ਦਿਨ ਕੋਈ ਰਾਜਨੀਤਿਕ ਗੱਲ ਨਹੀਂ ਕਰੂੰਗਾ ਅੱਜ ਵੱਡਾ ਦਿਹਾੜਾ ਹੈ ਅੱਜ ਗੁਰੂ ਸਾਹਿਬ ਦਾ ਦਿਨ ਹੈ ਤੇ ਅੱਜ ਅੱਜ ਲਈ ਮੈਂ ਇਹੀ ਕਹੂੰਗਾ ਕਿ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਗੁਰਨਾਨਕ ਸਾਹਿਬ ਦੀ ਫੋਟੋ ਹਰ ਘਰ ਚ ਲੱਗੀ ਹੈ ਲੇਕਿਨ ਹਰਕ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹ ਹਰ ਘਰ ਚ ਨਹੀਂ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਤੋਂ ਜਗ ਚਾਨਣ ਹੋਇਆ ਸੋ ਅੱਜ ਚਾਨਣ ਹੋਵੇ ਹਰ ਘਰ 'ਚ ਤੇ ਹਰ ਘਰ ਦਾ ਚੁੱਲ੍ਹਾ ਬਲੇ ਮੈਂ ਹੀ ਬੇਨਤੀ ਕਰੂੰਗਾ ਬਾਕੀ ਕਦੇ ਰਾਜਨੀਤੀ ਵਾਲੇ ਸਵਾਲ ਕਦੇ ਫੇਰ ਕਰਾਂਗੇ ਧੰਨਵਾਦ ਧੰਨਵਾਦ ਬੋਲੇ ਸੁਨਹਾ ਵਾਹਿਗੁਰੂ